ਚਿੱਟਾ ਇੱਧਰ ਸ਼ਰੇਆਮ ਵਿਕਦਾ ਮਾਮਲੇ ਵਿੱਚ ਹਾਈਕੋਰਟ ਨੇ ਲਿਆ ਵੱਡਾ ਫੈਸਲਾ ਤੇ ਜਾਰੀ ਕੀਤਾ ਪੰਜਾਬ ਸਰਕਾਰ ਨੂੰ ਇੱਕ ਨੋਟਿਸ ਤੇ ਪੁੱਛਿਆ ਕਿ ਹੁਣ ਤੱਕ ਪੰਜਾਬ ਸਰਕਾਰ ਨੇ ਚਿੱਟੇ ਦੀ ਰੋਕਥਾਮ ਲਈ ਕੀ ਕਾਰਵਾਈ ਕੀਤੀ ਆ। ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਇੱਕ ਵੀਡੀਓ ਵਾਇਰਲ ਹੋ ਰਹੀ ਸੀ ਬਠਿੰਡਾ ਪਿੰਡ ਮੌੜ ਕਲਾਂ ਦੀ, ਜਿੱਥੇ ਕਿ ਕੰਧਾਂ ਤੇ ਇੱਕ ਸਲੋਗਨ ਲਿਖਿਆ ਗਿਆ ਸੀ ਕਿ ਚਿੱਟਾ ਇੱਧਰ ਵਿਕਦਾ ਹੈ। ਇਸ ਨੂੰ ਧਿਆਨ ਵਿੱਚ ਰੱਖਦੇ ਹੋਏ ਜਦੋਂ ਇਹ ਵੀਡੀਓ ਹਾਈ ਕੋਰਟ ਕੋਲ ਪਹੁੰਚੀ ਤਾਂ ਉਹਨਾਂ ਨੇ ਪੰਜਾਬ ਸਰਕਾਰ ਤੋਂ ਜਵਾਬ ਮੰਗਿਆ ਕਿ ਉਹ ਚਿੱਟੇ ਦੀ ਰੋਕਥਾਮ ਲਈ ਭਵਿੱਖ ਵਿੱਚ ਕੀ ਕਦਮ ਚੁੱਕ ਰਹੀ ਆ ਤੇ ਹੁਣ ਤੱਕ ਉਹਨਾਂ ਨੇ ਕੀ ਕਾਰਵਾਈ ਕੀਤੀ ਗਈ ਆ। ਪਿੰਡ ਦੇ ਲੋਕਾਂ ਨੇ ਰੋ ਰੋ ਕੇ, ਧਾਹਾਂ ਮਾਰ ਕੇ ਆਪਣਾ ਦਰਦ ਦੱਸਿਆ ਵਾ ਤੇ ਲੋਕਾਂ ਦੀ ਵੀ ਬਹੁਤ ਬਹਿਸ ਹੋਈ ਇਸ ਮਾਮਲੇ ਨੂੰ ਲੈ ਕੇ। ਲੋਕਾਂ ਨੇ ਦੱਸਿਆ ਕਿ ਚਿੱਟੇ ਵਾਲੇ ਉਹਨਾਂ ਦੇ ਕਣਕ, ਸਿਲੰਡਰ ਸਭ ਕੁਝ ਚੱਕ ਕੇ ਲੈ ਜਾਂਦੇ ਆ ਤੇ ਉਹ ਹੁਣ ਬਹੁਤ ਜ਼ਿਆਦਾ ਪਰੇਸ਼ਾਨ ਨੇ। ਤੇ ਔਰਤਾਂ ਨੇ ਦੱਸਿਆ ਕਿ ਉਹਨਾਂ ਦੇ ਪੁੱਤ ਚਿੱਟਾ ਲਾਉਂਦੇ ਆ, ਉਹਨਾਂ ਤੋਂ ਦੇਖਿਆ ਨਹੀਂ ਜਾਂਦਾ। ਬਹੁਤ ਸਾਰੀਆਂ ਬੀਬੀਆਂ ਤਾਂ ਧਾਹਾਂ ਮਾਰ-ਮਾਰ ਰੋਣ ਲੱਗ ਗਈਆਂ। ਉਹ ਕਹਿੰਦੀਆਂ, ਹੁਣ ਸਾਡੇ ਤੋਂ ਸਾਡੇ ਘਰੇ ਸੱਥਰ ਵਿਛੇ ਨਹੀਂ ਦੇਖੇ ਜਾਣੇਗੇ। ਪਹਿਲਾਂ ਹੀ ਬਹੁਤ ਜ਼ਿਆਦਾ ਸੱਥਰ ਵਿਛ ਚੁੱਕੇ ਨੇ, ਬਹੁਤ ਪੁੱਤਾਂ ਦੀਆਂ ਲਾਸ਼ਾਂ ਨੂੰ ਪਿਓ ਸਿਵਿਆਂ ਤੱਕ ਲੈ ਗਏ ਨੇ ਤੇ ਹੁਣ ਵੀ ਬਹੁਤ ਇਦਾਂ ਦੇ ਮੁੰਡੇ ਨੇ ਜੋ ਮਰਨ ਦੀ ਕੰਗਾਰ ਤੇ ਨੇ। ਪਰ ਹੁਣ ਗੱਲ ਇਹ ਨਹੀਂ ਸਮਝ ਆ ਰਹੀ ਕਿ ਯੁੱਧ ਨਸ਼ਿਆਂ ਵਿਰੁੱਧ ਚੱਲ ਕਿੱਥੇ ਰਿਹਾ ਵਾ। ਲੋਕਾਂ ਨੇ ਕਿਹਾ ਕਿ ਜਦੋਂ ਉਹ ਇਹਨਾਂ ਲੋਕਾਂ ਨੂੰ ਰੋਕਦੇ ਆ ਤੇ ਜੇ ਬਜ਼ੁਰਗ ਉਹਨਾਂ ਨੂੰ ਕੁਛ ਕਹਿੰਦੇ ਆ ਤਾਂ ਉਹ ਬਜ਼ੁਰਗਾਂ ਦੀਆਂ ਦਾੜੀਆਂ ਨੂੰ ਪੈਂਦੇ ਆ ਤੇ ਲੋਕਾਂ ਨੂੰ ਗਾਲਾਂ ਕੱਢਦੇ ਆ, ਲੋਕਾਂ ਨੂੰ ਮਾਰਦੇ ਆ। ਪਹਿਲਾਂ ਤਾਂ ਪੰਜਾਬ ਵਿੱਚ ਪੰਜ ਦਰਿਆ ਵਹਿੰਦੇ ਸੀ, ਪਰ ਹੁਣ ਛੇਵੇਂ ਦਰਿਆ ਨੇ ਤਾਂ ਲੋਕਾਂ ਦੇ ਘਰ ਉਜਾੜਤੇ ਆ, ਕਈ ਮਾਵਾਂ ਦੀਆਂ ਕੁੱਖਾਂ ਸੁੰਨੀਆਂ ਕਰਤੀਆਂ, ਧੀਆਂ ਦੇ ਸੁਹਾਗ ਉਜਾੜਤੇ ਤੇ ਜਵਾਕਾਂ ਕੋਲੋਂ ਉਹਨਾਂ ਦੇ ਪਿਓ ਖੋਹ ਲਏ। ਪਰ ਸਰਕਾਰ ਇਸ ਦੇ ਬਾਰੇ ਕੁਛ ਨਹੀਂ ਕਰ ਰਹੀ ਗੀ। ਯੁੱਧ ਪਤਾ ਨਹੀਂ ਕਿੱਥੇ ਲੜਿਆ ਜਾ ਰਿਹਾ ਨਸ਼ਿਆਂ ਵਿਰੁੱਧ। ਕਿੰਨੇ ਨੌਜਵਾਨ ਮਰੀ ਜਾਂਦੇ, ਹਰ ਰੋਜ਼ ਕਿੰਨੇ ਕੇਸ ਸਾਹਮਣੇ ਆ ਰਹੇ ਆ ਜਿੱਥੇ ਕਿ ਨਸ਼ੇ ਵਾਲੇ ਲੁੱਟ ਮਾਰ ਕਰੀ ਜਾਂਦੇ, ਕਤਲ ਕਰੀ ਜਾਂਦੇ, ਆਪਦੇ ਹੀ ਮਾਂ ਪਿਓ ਦਾ, ਆਪਦੀ ਪਤਨੀ ਦਾ, ਕੋਈ ਧੀਆਂ ਨਾਲ ਬਲਾਤਕਾਰ ਕਰੀ ਜਾਂਦਾ ਚਿੱਟੇ ਦੇ ਵਿੱਚ ਆ ਕੇ। ਚਿੱਟੇ ਦੀ ਓਵਰਡੋਜ਼ ਲੈਣ ਦੇ ਕਾਰਨ ਬਹੁਤ ਸਾਰੀਆਂ ਮੌਤਾਂ ਹੋ ਰਹੀਆਂ ਨੇ। ਜਦੋਂ ਉਹ ਓਵਰਡੋਜ਼ ਲੈ ਲੈਂਦੇ ਆ ਤੇ ਉਹ ਸਾਰੇ ਰਿਸ਼ਤੇ ਨਾਤੇ ਭੁੱਲ ਜਾਂਦੇ ਆ। ਕਈ ਤਾਂ ਅਜਿਹੇ ਕੇਸ ਆਏ ਆ ਜਿੱਥੇ ਕਿ ਓਵਰਡੋਜ਼ ਲੈਣ ਦੇ ਕਾਰਨ ਬਹੁਤ ਸਾਰੀਆਂ ਮੌਤਾਂ ਹੋਈ ਜਾਂਦੀਆਂ ਵਾ ਨੌਜਵਾਨਾਂ ਦੀਆਂ ਤੇ ਚਿੱਟੇ ਦੇ ਓਵਰਡੋਜ਼ ਕਾਰਨ ਉਹਨਾਂ ਨੂੰ ਹੋਸ਼ ਭੁੱਲ ਜਾਂਦਾ ਵਾ, ਸੁੱਧ ਬੁੱਧ ਨਹੀਂ ਰਹਿੰਦੀ ਤੇ ਆਪਣੀਆਂ ਹੀ ਮਾਵਾਂ ਧੀਆਂ ਦੇ ਨਾਲ ਬਲਾਤਕਾਰ ਹੋਈ ਜਾਂਦੇ ਆ। ਜਦ ਨੌਜਵਾਨ ਆਪਣੀਆਂ ਨਾੜਾਂ ਵਿੱਚ ਜ਼ਹਿਰ ਪਹੁੰਚਾਈ ਜਾਂਦੇ ਆ ਤੇ ਸਾਡੀ ਸਰਕਾਰ ਚੁੱਪ ਹੈ। ਚਿੱਟੇ ਦੀ ਓਵਰਡੋਜ਼ ਕਾਰਨ ਬਹੁਤ ਸਾਰੇ ਪੁੱਤ ਮਰ ਰਹੇ ਨੇ ਤੇ ਇਹ ਰਿਸ਼ਤੇ ਨਾਤੇ ਤੱਕ ਭੁੱਲਦੇ ਜਾ ਰਹੇ ਨੇ। ਜਦੋਂ ਓਵਰਡੋਜ਼ ਲੈ ਲੈਂਦੇ ਆ ਤੇ ਉਹਨਾਂ ਨੂੰ ਸੁੱਧ ਬੁੱਧ ਨਹੀਂ ਰਹਿੰਦੀ, ਹੋਸ਼ ਉੱਡ ਜਾਂਦੇ ਆ ਉਹਨਾਂ ਦੇ ਤੇ ਆਪਣੀਆਂ ਹੀ ਮਾਵਾਂ ਭੈਣਾਂ ਦੇ ਨਾਲ ਕਈਆਂ ਨੇ ਤਾਂ ਬਲਾਤਕਾਰ ਤੱਕ ਕੀਤੇ ਆ। ਹੁਣ ਸਰਕਾਰ ਇਸ ਦੇ ਬਾਰੇ ਕੁਛ ਨਹੀਂ ਕਰ ਰਹੀ, ਕਿਉਂਕਿ ਸਰਕਾਰ ਤਾਂ ਆਪਦੇ ਜਵਾਕਾਂ ਨੂੰ ਬਾਹਰ ਭੇਜ ਰਹੀ ਆ, ਇੱਥੇ ਰਹਿਣ, ਉਹਨਾਂ ਨੂੰ ਪਤਾ ਲੱਗੇ, ਉਹਨਾਂ ਦੇ ਜਵਾਕ ਵੀ ਚਿੱਟੇ ਤੇ ਲੱਗਣ ਤਾਂ ਫਿਰ ਉਹਨਾਂ ਨੂੰ ਪਤਾ ਲੱਗੇ। ਮ- ਇਹ ਬਹੁਤ ਸਾਰੀਆਂ ਮਾਵਾਂ ਨੇ ਉਹ ਪਿੰਡ ਵਿੱਚ ਕਿਹਾ ਵਾ। ਬੀਬੀਆਂ ਨੇ ਕਿਹਾ, ਜੇ ਇਹਨਾਂ ਮੰਤਰੀਆਂ ਦੇ ਜਵਾਕ ਚਿੱਟੇ ਤੇ ਲੱਗਣ ਤਾਂ ਫੇਰ ਇਹਨਾਂ ਨੂੰ ਪਤਾ ਲੱਗੇ। ਇਹ ਤਾਂ ਆਪਦੇ ਜਵਾਕਾਂ ਨੂੰ ਬਾਹਰ ਭੇਜ ਰਹੇ ਨੇ, ਇੱਥੋਂ ਵਾਲੇ ਜਵਾਕਾਂ ਦਾ ਇਹਨਾਂ ਨੂੰ ਕੀ ਖਿਆਲ ਹੋਣਾ? ਤੇ ਨਾਲ ਹੀ ਇਨ- ਉਹਨਾਂ ਨੇ ਇਹ ਵੀ ਦੱਸਿਆ ਕਿ ਜਦੋਂ ਉਹ ਬੱਚੇ ਓਵਰਡੋਜ਼ ਲੈ ਲੈਂਦੇ ਆ ਤੇ ਉਹਨਾਂ ਦੇ ਹੋਸ਼ ਨਹੀਂ ਰਹਿੰਦਾ ਗਾ ਤੇ ਉਹ ਉਹਨਾਂ ਨੂੰ ਕੁੱਟਦੇ ਮਾਰਦੇ ਨੇ। ਤੇ ਬਜ਼ੁਰਗਾਂ ਨੇ ਵੀ ਦੱਸਿਆ, ਜਦੋਂ ਉਹ ਉਹਨਾਂ ਨੂੰ ਰੋਕਦੇ ਆ ਤੇ ਉਹਨਾਂ ਦੀਆਂ ਦਾੜ੍ਹੀਆਂ ਨੂੰ ਪੈਂਦੇ ਆ ਤੇ ਸਰਕਾਰ ਇਸ ਦੇ ਬਾਰੇ ਕੁਛ ਨਹੀਂ ਕਰ ਰਹੀ। ਹੁਣ ਸਮਝ ਨਹੀਂ ਆ ਰਿਹਾ ਕਿ ਇਹ ਚਿੱਟਾ ਆ ਕਿੱਥੋਂ ਰਿਹਾ ਵਾ। ਸਰਕਾਰ ਤਾਂ ਕਹਿ ਰਹੀ ਅਸੀਂ ਮੁਹਿੰਮ ਚਲਾਈ ਆ, ਹੁਣ ਇਹ ਮੁਹਿੰਮ ਚੱਲ ਕਿੱਥੇ ਰਹੀ ਆ? ਹਰ ਰੋਜ਼ ਉਵੇਂ ਹੀ ਚਿੱਟਾ ਆਈ ਜਾਂਦਾ ਨੌਜਵਾਨਾਂ ਕੋਲੇ। ਤੇ ਪਹਿਲਾਂ ਤਾਂ ਇਕੱਲੇ ਮੁੰਡੇ ਹੀ ਚਿੱਟਾ ਲਾਉਂਦੇ ਸੀ, ਹੁਣ ਤਾਂ ਧੀਆਂ ਵੀ ਇਹਦੇ ਵਿੱਚ ਪੈ ਗਈਆਂ ਨੇ। ਬਹੁਤ ਸਾਰੀਆਂ ਧੀਆਂ ਸੜਕਾਂ ਤੇ ਚਿੱਟਾ ਲਾਉਂਦੀਆਂ ਦੇਖੀਆਂ ਗਈਆਂ ਨੇ। ਕਿੱਥੋਂ ਜੰਮਣਗੀਆਂ ਇਹ ਸੂਰਮੇ ਜਿਨ੍ਹਾਂ ਦੀਆਂ ਨਾੜਾਂ ਵਿੱਚ ਜ਼ਹਿਰ ਜਾ ਰਿਹਾ ਵਾ? ਹਰੀ ਸਿੰਘ ਨਲੂਏ ਵਰਗੇ ਕਿੱਥੋਂ ਪੈਦਾ ਹੋਣਗੇ? ਸਰਕਾਰ ਨੂੰ ਚਾਹੀਦਾ ਕਿ ਕੋਈ ਠੋਸ ਕਦਮ ਚੁੱਕੇ ਤਾਂ ਕਿ ਇਹ ਚਿੱਟੇ ਦਾ ਹੜ੍ਹ ਬੰਦ ਹੋ ਸਕੇ। ਪਰ ਇਹ ਹੜ੍ਹ ਬੰਦ ਤਾਂ ਹੀ ਹੋਊਗਾ ਜੇ ਚਿੱਟਾ ਫੜਨ ਵਾਲਿਆਂ ਤੇ ਕਾਰਵਾਈ ਕੀਤੀ ਜਾਊਗੀ। ਸਰਕਾਰ ਤਾਂ ਛੋਟੀਆਂ-ਛੋਟੀਆਂ ਮੱਛੀਆਂ ਨੂੰ ਫੜ ਰਹੀ ਆ, ਵੱਡੇ ਮਗਰਮੱਛਾਂ ਨੂੰ ਨਹੀਂ ਹੱਥ ਪਾ ਰਹੀ, ਕਿਉਂਕਿ ਉਹਨਾਂ ਨੂੰ ਪਤਾ ਜੇ ਉਹ ਵੱਡੇ ਮਗਰਮੱਛਾਂ ਨੂੰ ਹੱਥ ਪਾਊਗੀ ਤਾਂ ਉਹਨਾਂ ਦੀ ਰੋਟੀ ਪਾਣੀ ਬੰਦ ਹੋ ਜਾਊਗਾ। ਸਰਕਾਰ ਨੂੰ ਤਾਂ ਇਹ ਆ ਤੇ ਉਹਨਾਂ ਪੂੰਜੀਪਤੀਆਂ ਨੂੰ ਤਾਂ ਇਹ ਆ ਤੇ ਜੇ ਉਹ ਨਸ਼ੇ ਵਿੱਚ ਨਾ ਲੱਗਣਗੇ ਤੇ ਬੱਚੇ ਪੜ੍ਹਨਗੇ, ਪੜ੍ਹ ਲਿਖ ਕੇ ਨੌਕਰੀਆਂ ਮੰਗਣਗੇ ਤੇ ਸਾਨੂੰ ਇਹਨਾਂ ਨੂੰ ਤੇ ਇਹਨਾਂ ਨੂੰ ਨੌਕਰੀਆਂ ਦੇਣੀਆਂ ਪੈਣੀਆਂ ਵਾ। ਤੇ ਹੁਣ ਇਹ ਸਾਡੇ ਮੁਹਤਾਜ ਨੇ, ਬਹੁਤ ਸਾਰੇ ਬੱਚੇ ਮਰੀ ਜਾਂਦੇ ਨੇ, ਸਰਕਾਰ ਨੂੰ ਦਿਖ ਨਹੀਂ ਰਿਹਾਗਾ। ਵੈਸੇ ਤਾਂ ਸਰਕਾਰ ਕਹਿ ਰਹੀ ਅਸੀਂ ਨਸ਼ਾ ਛੁਡਾਊ ਕੇਂਦਰ ਖੋਲ੍ਹਿਆ, ਪਰ ਨਸ਼ਾ ਛੁਡਾਊ ਕੇਂਦਰਾਂ ਵਿੱਚ ਵੀ ਤਾਂ ਬੱਚਿਆਂ ਨੂੰ ਗੋਲੀਆਂ ਦਿੱਤੀਆਂ ਜਾਂਦੀਆਂ ਵਾ, ਉਹਨਾਂ ਨੂੰ ਕੁੱਟਿਆ ਜਾਂਦਾ ਵਾ ਤੇ ਨਸ਼ਾ ਕਿੱਥੋਂ ਛੱਡਣਗੇ? ਨਸ਼ਾ ਜਿੱਥੋਂ ਆ ਰਿਹਾ ਵਾ, ਪਹਿਲਾਂ ਸਰਕਾਰ ਨੂੰ ਉੱਥੇ ਬੰਨ੍ਹ ਲਾਉਣਾ ਚਾਹੀਦਾ, ਉਸ ਹੜ੍ਹ ਨੂੰ ਰੋਕਣ ਲਈ ਬੰਨ੍ਹ ਲਾਉਣਾ ਚਾਹੀਦਾ ਵਾ। ਤੇ ਹਾਈਕੋਰਟ ਨੇ ਇਸ ਮਾਮਲੇ ਵਿੱਚ ਠੋਸ ਕਦਮ ਚੁੱਕ ਤਾਂ ਲਏ ਆ, ਹੁਣ ਕੀ ਸਰਕਾਰ ਇਸ ਦੇ ਬਾਰੇ ਕੋਈ ਕਾਰਵਾਈ ਕਰੂਗੀ? ਕੀ ਸਰਕਾਰ ਹੁਣ ਹਾਈਕੋਰਟ ਨੂੰ ਰਿਪੋਰਟ ਦਊਗੀ? ਇਹ ਸਵਾਲ ਚੁੱਕੇ ਜਾ ਰਹੇ ਨੇ ਸੋਸ਼ਲ ਮੀਡੀਆ ਤੇ। ਕੀ ਇਸ ਦੇ ਨਾਲ ਚਿੱਟਾ ਬੰਦ ਹੋ ਜਾਊਗਾ? ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਧੰਨਵਾਦ।